ਹਾਂਜੀ ਦੋਸਤੋ, ਸਵਾਗਤ ਹੈ baba property ਚੈਨਲ ਤੇ ਤੁਹਾਡਾ। ਤੇ ਅੱਜ ਆਪਾਂ ਸੱਤ ਮਰਲਿਆਂ ਦੇ ਵਿੱਚ ਕੋਠੀ ਦੇਖਾਂਗੇ ਮੋਗਾ ਸ਼ਹਿਰ ਦੇ ਵਿੱਚ। ਸੋ ਕੋਟਕਪੂਰਾ ਬਾਈਪਾਸ ਦੇ ਨੇੜੇ ਆ ਇਹ ਕੋਠੀ ਔਰ ਸੱਤ ਮਰਲਿਆਂ ਦੇ ਵਿੱਚ ਬਣੀ ਹੋਈ ਆ। ਦਸ ਕੁ ਦਿਨ ਹੀ ਹੋਏ ਆ ਮਿਸਤਰੀ ਹਟੇ ਨੂੰ ਔਰ ਵੀਹ ਫੁੱਟ ਜਿਹੜੀ ਆ ਗਲੀ ਆ ਦੋਨੇ ਪਾਸੇ, ਦੋ ਗਲੀਆਂ ਦੇ ਉੱਤੇ ਇਹ ਕੋਠੀ ਜਿਹੜੀ ਆ ਬਣੀ ਹੋਈ ਆ ਔਰ ਪੂਰੇ ਦੇ ਪੂਰੇ ਸੱਤ ਮਰਲੇ ਜਿਹੜੇ ਆ ਉਹ ਛੱਤੇ ਹੋਏ ਆ। ਆਪਾਂ ਦੇਖਾਂਗੇ। ਉਸ ਤੋਂ ਪਹਿਲਾਂ ਜਿਨ੍ਹਾਂ ਵੀਰ ਭਰਾਵਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ ਆਲ ਤੇ ਸੈਟਿੰਗ ਕਰਕੇ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਸਕੇ। ਤੇ ਹੋ ਸਕੇ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜਰੂਰ ਕਰ ਦਿਓ। ਸੋ ਕਰਦੇ ਹਾਂ ਫਿਰ ਆਪਾਂ ਇਸ ਕੋਠੀ ਦੀ ਗੱਲਬਾਤ। ਸੋ ਸੱਤ ਮਰਲਿਆਂ ਦੇ ਵਿੱਚ ਬਣੀ ਹੋਈ ਆ, ਦੋ ਗਲੀਆਂ ਦੇ ਉੱਤੇ ਆ ਤੇ ਗਲੀਆਂ ਦੋਨੇ ਪਾਸੇ ਵੀਹ ਵੀਹ ਫੁੱਟ ਜਿਹੜੀਆਂ ਗਲੀਆਂ ਲੱਗਦੀਆਂ। ਕੋਟਕਪੂਰਾ ਬਾਈਪਾਸ ਦੇ ਨੇੜੇ ਆ, ਮੋਗਾ ਸ਼ਹਿਰ ਆ। ਸੋ ਚਾਰ ਬੈੱਡਰੂਮ ਬਣੇ ਹੋਏ ਆ ਇਸ ਕੋਠੀ ਦੇ ਵਿੱਚ। ਸਭ ਤੋਂ ਪਹਿਲਾਂ ਤੁਸੀਂ ਰਸੋਈ ਦੇਖ ਸਕਦੇ ਹੋ। ਸੋ ਨਵਾਂ ਮਕਾਨ ਹੀ ਬਣਿਆ ਹੋਇਆ, ਬਿਲਕੁਲ ਦਸ ਕੁ ਦਿਨ ਹੀ ਹੋਇਆ ਮਕਾਨ ਬਣੇ ਨੂੰ, ਯਾਨੀ ਕਿ ਮਿਸਤਰੀ ਹਟਿਆ ਨੂੰ। ਸੋ ਚਾਰ ਜਿਹੜੇ ਆ ਬੈੱਡਰੂਮ ਬਣੇ ਆ ਔਰ ਖੁੱਲ੍ਹੀ ਡੁੱਲੀ ਜਿਹੜੀ ਆ ਲੌਬੀ ਹੈਗੀ ਆ, ਤੁਸੀਂ ਦੇਖ ਸਕਦੇ ਹੋ, ਔਰ ਖੁੱਲ੍ਹੇ ਡੁੱਲੇ ਜਿਹੜੇ ਆ ਬੈੱਡਰੂਮ ਬਣੇ ਆ। ਸੋ ਅਟੈਚ ਵਾਸ਼ਰੂਮ ਹੈ ਨੀਗੇ, ਪੂਜਾ ਰੂਮ ਬਣਿਆ ਹੋਇਆ। ਸੋ ਉੱਪਰ ਜਿਹੜੀ ਆ ਫਰਸ਼ ਆ ਜਿਹੜੀ ਛੱਤ ਤੇ ਉਹ ਵੀ ਲੱਗੀ ਹੋਈ ਆ। ਸੋ ਫਸਟ ਬੈੱਡਰੂਮ ਤੁਸੀਂ ਦੇਖ ਸਕਦੇ ਹੋ। ਸੋ ਬਿਲਕੁਲ ਜਿਹੜੀ ਆ ਨਵੀਂ ਕੋਠੀ ਬਣੀ ਹੋਈ ਆ। ਵੀਡੀਓ ਨੂੰ ਥੋੜ੍ਹਾ ਜਿਹਾ ਦੇਖ ਲਿਆ ਕਰੋ ਬਾਈ ਜੀ, ਬੇਨਤੀ ਹੈ, ਕਿਉਂਕਿ ਵੀਡੀਓ ਦੇਖਦੇ ਸਾਰ ਹੀ, ਸ਼ੁਰੂ ਹੁੰਦੇ ਸਾਰ ਹੀ ਕਈ ਵੀਰ ਰੇਟ ਬਾਰੇ ਪੁੱਛਦੇ ਆ ਵੀ ਬਈ ਕਿੰਨਾ ਰੇਟ ਆ, ਕਿੰਨੀ ਜਗ੍ਹਾ ਹੈਗੀ ਆ। ਤਾਂ ਸੋ ਬੇਨਤੀ ਹੈ ਕਿ ਵੀਡੀਓ ਨੂੰ ਥੋੜ੍ਹਾ ਦੇਖ ਲਿਆ ਕਰੋ ਬਾਈ ਜੀ। ਤੁਹਾਡੇ ਵਾਸਤੇ ਵੀ ਆਪਾਂ ਜਿਹੜੀਆਂ ਵੀਡੀਓ ਬਣਾਈ ਦੀਆਂ ਤਾਂ ਕਿ ਤੁਹਾਨੂੰ ਘਰੇ ਬੈਠਿਆਂ ਨੂੰ ਵੀ ਪਤਾ ਲੱਗ ਸਕੇ ਵੀ ਕਿੰਨੇ ਮਰਲਿਆਂ ਦੇ ਵਿੱਚ ਬਣੀ ਹੋਈ ਆ, ਕਿਸ ਤਰ੍ਹਾਂ ਦੀ ਕੋਠੀ ਹੈਗੀ ਆ। ਸੋ ਕੋਸ਼ਿਸ਼ ਕਰਦੇ ਹੁੰਦੇ ਆ, ਬਾਕੀ ਤੁਸੀਂ ਕਮੈਂਟ ਰਾਹੀਂ ਦੱਸ ਦਿਆ ਕਰੋ, ਆਪਾਂ ਕੋਸ਼ਿਸ਼ ਕਰਾਂਗੇ ਤੁਹਾਡੀ ਕਸੌਟੀ ਤੇ ਖਰੇ ਉਤਰਨ ਦੀ। ਤਾਂ ਸੋ ਇਹ ਤੀਸਰਾ ਜਿਹੜਾ ਬੈੱਡਰੂਮ ਤੁਸੀਂ ਦੇਖ ਸਕਦੇ ਹੋ ਔਰ ਇਹਦਾ ਗੇਟ ਆ ਜਿਹੜਾ ਦੂਸਰੀ ਗਲੀ ਦੇ ਉੱਤੇ ਵੀ ਦਿੱਤਾ ਹੋਇਆ। ਵੀਹ ਵੀਹ ਫੁੱਟ ਦੋਨੇ ਪਾਸੇ ਜਿਹੜੀਆਂ ਗਲੀਆਂ ਲੱਗਦੀਆਂ। ਸੋ ਸੀਮੈਂਟ ਵਾਲਾ ਜਿਹੜਾ ਫਰਸ਼ ਆ ਉਹ ਲੱਗਿਆ ਹੋਇਆ, ਪੌੜੀਆਂ ਜਿਹੜੀਆਂ ਚੜ੍ਹੀਆਂ ਹੋਈਆਂ। ਸੋ ਨਿੱਕੇ ਨਿੱਕੇ ਜਿਹੜੇ ਆ ਛੇ ਛੇ ਇੰਚ ਦੇ ਸਟੈਪ ਆ ਜਿਹੜੇ ਪੌੜੀਆਂ ਦੇ ਵੀ ਦਿੱਤੇ ਹੋਏ ਆ। ਔਰ ਇਹ ਹੈਗਾ ਜੀ ਚੌਥਾ ਬੈੱਡਰੂਮ। ਸੋ ਅਟੈਚ ਜਿਹੜੇ ਆ ਵਾਸ਼ਰੂਮ ਇਸ ਕੋਠੀ ਦੇ ਵਿੱਚ ਤੁਹਾਨੂੰ ਨਹੀਂ ਮਿਲਣਗੇ। ਸੋ ਇੱਕ ਸਾਈਡ ਤੇ ਜਿਹੜੇ ਆ ਬਣੇ ਹੋਏ ਆ ਲੈਟਰਿੰਗ ਬਾਥਰੂਮ ਅਲੱਗ-ਅਲੱਗ ਔਰ ਸੇਫਟੀ ਡੋਰ ਆ ਜਿਹੜੇ ਲੋਹੇ ਦੇ ਦਰਵਾਜ਼ੇ ਬਾਹਰਲੇ ਸਾਈਡ ਤੇ ਲੱਗੇ ਹੋਏ ਆ। ਸੋ ਬਹੁਤ ਸੋਹਣੀ ਜਿਹੜੀ ਕੋਠੀ ਆ, ਖੁੱਲ੍ਹੀ ਡੁੱਲੀ ਕੋਠੀ ਆ ਔਰ ਬਿਲਕੁਲ ਨਵੀਂ ਹੀ ਕੋਠੀ ਜਿਹੜੀ ਆ ਬਣੀ ਆ, ਕੋਟਕਪੂਰਾ ਬਾਈਪਾਸ ਦੇ ਨੇੜੇ ਆ। ਔਰ ਰੇਟ ਦੀ ਗੱਲ ਕਰੀਏ ਤਾਂ ਪੱਚੀ ਲੱਖ ਰੁਪਈਆ ਡਿਮਾਂਡ ਕੀਤੀ ਆ ਸੱਤ ਮਰਲਿਆਂ ਦੀ। ਸੱਤ ਮਰਲੇ ਦੇ ਸੱਤ ਮਰਲੇ ਛੱਤੇ ਹੋਏ ਆ, ਬਾਕੀ ਮੌਕੇ ਤੇ ਛੂਟ ਹੋ ਜਾਊਗੀ। ਪੱਚੀ ਲੱਖ ਰੁਪਈਆ ਡਿਮਾਂਡ ਆ ਇਸ ਕੋਠੀ ਦੀ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।